Shri Akal Takhat Sahib ਤੇ ਬਾਦਲਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਹੈ ਤੇ Jathedar ਵੀ ਬਾਦਲਾਂ ਦੇ ਇਸ਼ਾਰਿਆਂ ਤੇ ਹੀ ਕੰਮ ਕਰਦੇ ਨੇ। ਇਹ ਕਹਿਣਾ ਹੈ Shri Akal Takhat Sahib ਦੇ ਸਾਬਕਾ Jathedar Bhai Ranjit Singh ਦਾ। ਗਿਆਨੀ ਗੁਰਮੁਖ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਦੇ ਅਹੁਦੇ ਤੋਂ ਫਾਰਗ ਕਰਨ ਤੋਂ ਬਾਅਦ ਸਾਬਕਾ Jathedar ਨੇ ਅਕਾਲੀਆਂ ਤੇ ਜੰਮ ਕੇ ਨਿਸ਼ਾਨੇ ਸਾਧੇ।
ਡੇਰੇ ਦੀ ਸਪੋਰਟ ਅੱਜ ਨਵੀਂ ਨਹੀਂ ਲਈ, ਇਹ ਹਮੇਸ਼ਾ ਲੈਂਦਾ ਆ ਰਿਹਾ ਤੇ ਇਹਦੇ ਲਈ ਇਸਨੇ ਅਕਾਲ ਤਖਤ ਨੂੰ ਯੂਜ਼ ਕੀਤਾ, ਕਦੀ ਉਹਨੂੰ ਡਰਾਵਾ ਦੇ ਕੇ, ਕਦੀ ਉਹਨੂੰ ਰਿਲੀਫ ਦੇ ਕੇ। ਇਹੀ ਵਜ੍ਹਾ ਹੈ ਕਿ ਅਕਾਲ ਤਖਤ ਤੇ ਕਬਜ਼ਾ ਰੱਖਣਾ ਚਾਹੁੰਦਾ ਹੈ ਕਿ ਮੇਰਾ ਰੋਟੀਆਂ ਕਾਰਨ ਜਿਹੜਾ ਪੂਰੇ ਤਾਲ ਗ੍ਰੰਥੀ ਆਪਣਾ ਕੰਮ ਕਰੀ ਜਾ ਰਹੇ ਨੇ ਤੇ ਮੈਂ ਆਪਣੀਆਂ ਵੋਟਾਂ ਗਿਣਤੀ ਪੂਰੀ ਕਰੀ ਜਾਂਦਾ। ਜਿਹੜੇ ਨੇ ਇਹਨਾਂ ਨੂੰ ਦੇਖਣਾ ਚਾਹੀਦਾ ਹੈ ਕਿ ਸਭ ਤੋਂ ਜ਼ਿਆਦਾ ਗਿਆਨਵਾਨ ਇਹ ਮੰਨੇ ਗਏ ਨੇ ਗ੍ਰੰਥੀ। ਜਦੋਂ ਇੱਕ ਗ੍ਰੰਥੀ ਦੀ ਬੇਇੱਜ਼ਤੀ ਹੁੰਦੀ ਆ, ਬੇਆਬਰੂ ਹੁੰਦਾ ਹੈ, ਤੇ ਦੂਸਰਾ ਗ੍ਰੰਥੀ ਉਹ ਉਸੇ ਗ੍ਰੰਥੀ ਦੀ ਥਾਂ ਕਿਉਂ ਬੈਠਦਾ? ਕਿਉਂ ਨਹੀਂ ਸਿੱਖਦਾ ਕਿ ਮੇਰੇ ਨਾਲ ਜਿਹੜਾ ਅੱਜ ਜੋ ਕੁਝ ਉਹੀ ਹੋਣਾ ਜੋ ਅੱਜ ਮੇਰੇ ਨਾਲ ਦੇ ਨਾਲ ਹੋਇਆ?
ਇੱਥੇ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਡੇਰੇ ਤੋਂ ਹਮਾਇਤ ਲੈਣ ਵਾਲੇ ਰਾਜਨੇਤਾਵਾਂ ਨੂੰ ਤਨਖਾਹ ਲਾਉਣ ਤੇ ਹੋਈ ਬੈਠਕ ਦੌਰਾਨ ਸ਼੍ਰੀ ਦਮਦਮਾ ਸਾਹਿਬ ਦੇ Jathedar ਗਿਆਨੀ ਗੁਰਮੁਖ ਸਿੰਘ ਨੇ ਸ਼ਿਰਕਤ ਨਹੀਂ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਗਿਆ। Mohali ਤੋਂ HS Jassowal, Jagbani TV ਲਈ।